ਜੀ ਦੋਸਤੋ, ਖੜ੍ਹੇ ਹਾਂ ਜੀ ਪਿੰਡ ਸੇਲਬਰਾ, ਬਾਈ ਗਗਨ ਦੇ ਘਰੋਂ। ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ। ਇੱਕ ਮਿੱਤਰੋ ਤੂੜੀ ਬਣਾਉਣ ਵਾਲੀ ਮਸ਼ੀਨ ਆ, ਇੱਕ ਬਾਈ ਕੋਲੇ ਜਰਨੇਟਰ ਵਿਕਾਊ ਆ। ਦੋਨਾਂ ਦੀ ਡਿਟੇਲ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕਿਹੜਾ ਮਾਡਲ ਹੈ, ਕੀ ਬਾਈ ਨੇ ਰੇਟ ਕੀਤਾ। ਪਹਿਲਾਂ ਤੁਹਾਨੂੰ ਚਾਰੇ ਪਾਸੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੱਕ ਮਿੱਤਰੋ ਟਾਇਰ ਤੇਲ ਵਾਲੀ ਟੈਂਕੀ ਤੇ ਲਾਇਆ ਵਾ, ਉਹ ਜਦੋਂ ਕੋਈ ਭਰਾ ਸੌਦਾ ਕਰੂਗਾ ਉਦੋਂ ਮਿੱਤਰੋ ਚੜਾਇਆ ਜਾਊਗਾ। ਤੇ ਸਾਫ਼ ਬਹੁਤ ਪਈ ਹੈ ਤੇ ਦੋ ਹਜ਼ਾਰ ਮਿੱਤਰੋ ਅਠਾਰਾਂ ਮਾਡਲ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ, ਕਿਉਂਕਿ ਮਿੱਤਰੋ ਸੀਜ਼ਨ ਜਿਹੜਾ ਮਹੀਨੇ ਤਾਈਂ ਆਉਣ ਵਾਲਾ ਹੈ ਤੇ ਉਦੋਂ ਪਹਿਲਾਂ ਮਿੱਤਰੋ ਤਿਆਰੀ ਕਰੀ ਜਾਂਦੀ ਹੈ। ਤਾਂ ਤਾਂ ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਠਾਕ ਜੀ।
ਵਧੀਆ ਸਿਹਤਾਂ?
ਹਾਂਜੀ ਹਾਂਜੀ।
ਇਹਦਾ ਜੇ ਆਪਾਂ ਮਾਡਲ ਤਾਂ ਹੈਗਾ ਅਠਾਰਾਂ ਹਨਾ?
ਹਾਂਜੀ ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਹੈ।
ਹਾਂਜੀ।
ਤੇ ਰੇਟ ਕੀ ਕਰਤਾ ਜੀ?
ਰੇਟ ਇਹਦਾ ਡੇਢ ਲੱਖ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਹੈਗਾ ਜੀ ਸਤੱਤਰ ਇੱਕ ਪਝੱਤਰ
ਸਤੱਤਰ ਇੱਕ ਪਝੱਤਰ ਤੇਈ ਇੱਕ ਸੌ ਇੱਕ।
ਤੇਈ ਇੱਕ ਸੌ ਇੱਕ ਜੀ।
ਇਹ ਜਗਜੀਤ ਕੰਪਨੀ ਦੀ ਆ?
ਹਾਂਜੀ, ਜਗਤਜੀਤ ਦੀ ਹੈ ਜੀ।
ਜਗਤਜੀਤ।
ਹਾਂਜੀ ਹਾਂਜੀ ਹਾਂਜੀ।
ਜਗਤਜੀਤ ਕੰਪਨੀ ਦੀ ਮਿੱਤਰੋ ਇਹ ਮਸ਼ੀਨ ਹੈ ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈ ਤੇ ਰੇਟ ਆਪਾਂ ਡੇਢ ਲੱਖ ਕਰਤਾ ਹਨਾ?
ਹਾਂਜੀ ਹਾਂਜੀ। ਹਾਂਜੀ, ਪੂਰੀ ਪੂਰੀ ਵਧੀਆ ਚੱਲਦੀ ਆ, ਕੋਈ ਦਿੱਕਤ ਨਹੀਂ ਆਉਂਦੀ ਜੀ।
ਠੀਕ ਹੈ।
ਬਸ ਆ ਜਿਹੜਾ ਟਾਇਰ ਆ ਉਹ ਆਪਣੀ ਤੇਲ ਵਾਲੀ ਟੈਂਕੀ ਦਾ ਟਾਇਰ ਖਰਾਬ ਹੋ ਗਿਆ ਸੀ, ਉਹਦੇ ਮੰਨ ਲਓ ਲਾਹ ਕੇ ਪਾਇਆ ਹੋਇਆ, ਜਦੋਂ ਕੋਈ ਸੌਦਾ ਹੋਊਗਾ ਉਹ ਟਾਇਰ ਬਸ ਇਹਦੇ ਕਰ ਦਾਂਗੇ ਜੀ ਆਪਾਂ।
ਓ ਓਕੇ। ਇੱਕ ਆਪਣੇ ਕੋਲ ਜਰਨੇਟਰ ਹੈ ਹਨਾ?
ਹਾਂਜੀ ਹਾਂਜੀ ਹਾਂਜੀ, ਜਨਰੇਟਰ ਆ ਜੀ।
ਹੈਗੀ ਆ ਐਫ
ਹਾਂਜੀ
ਬਸ ਮੈਂ ਸਾਰਾ ਬੋਲ।
ਸੀ ਡੋਟ ਜੈਤੋ।
ਹਾਂਜੀ, ਇੱਕ ਬਾਈ ਕੋਲੇ ਜਰਨੇਟਰ ਵਿਕਾਊ ਹੈ। ਇਹ ਜਿਹੜੇ ਘਰੇ ਮਿੱਤਰੋ ਮਸ਼ੀਨ ਖੜੀ ਆ, ਮਸ਼ੀਨ ਹੈਗੀ ਆ ਭਰਾਵਾਂ ਦੀ ਸੇਲਬਰਾ ਵਾਲਿਆਂ ਦੀ। ਤੇ ਜੇ ਆਪਾਂ ਜਨਰੇਟਰ ਗੱਲ ਕਰੀਏ ਤਾਂ ਜਨਰੇਟਰ ਮਿੱਤਰੋ ਦਿਆਲਪੁਰੇ ਵਾਲੇ ਬਾਈਆਂ ਦਾ। ਹਾਂਜੀ, ਇਹਦਾ ਜੇ ਆਪਾਂ ਗੱਲ ਕਰੀਏ ਕਿੰਨੇ ਪਾਵਰ ਹੈ ਜੀ ਇਹ?
ਇਹ ਤੀਹ ਪਾਵਰ ਦਾ ਜੀ, ਤੀਹ ਕਿਲੋ ਵਾਟ ਦਾ, ਤੇ ਜਨਰੇਟਰ ਹੈਗਾ ਇਹ ਕਰਲੌਸਕਰ ਦਾ ਜੀ।
ਓਕੇ।
ਜਿਹੜੀ ਇਹ ਹਾਂਜੀ ਹਾਂਜੀ, ਜਿਹੜੀ ਇਹਦੀ ਫਿਟਿੰਗ ਆ ਜੀ ਉਹ ਹੈਗੀ ਐਫ ਸੀ ਡੋਟ ਪੰਜਾਬ ਵਾਲਿਆਂ ਦੀ ਜੀ, ਜੈਤੋ।
ਹਾਂਜੀ, ਕਲਾਸ ਕਰਦਾ। ਹਾਂ, ਐਫ ਸੀ ਡੋਟ ਜੈਤੋ ਵਾਲਿਆਂ ਦੀ।
ਹਾਂਜੀ, ਜੈਤੋ ਵਾਲਿਆਂ ਦੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚੰਗਾ ਨਾਮ ਇਹਨਾਂ ਦਾ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਮੰਨ ਲਓ ਪੰਦਰਾਂ ਪੰਦਰਾਂ ਦੀਆਂ ਦੋ ਮੋਟਰਾਂ ਪੂਰੀਆਂ ਫੁੱਲ ਵਧੀਆ ਚੱਲਦੀਆਂ ਜੀ ਇਹਤੇ।
ਓਕੇ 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 ਓਕੇ, ਠੀਕ ਹੈ।
ਹਾਂਜੀ ਹਾਂਜੀ। ਤੇ ਜਿਨ੍ਹਾਂ ਨੇ ਜਨਰੇਟਰ ਬਾਰੇ ਗੱਲ ਕਰਨੀ ਜੀ, ਇਹ ਬਾਂਗਾਂ ਦਾ ਨੰਬਰ ਹੀ ਆਪਾਂ ਦੇ ਦਿੰਦੇ ਹੈਗੇ।
ਇੱਕ ਮਿੰਟ, ਇੱਕ ਮਿੰਟ ਦਿਖਾਉਣਾ ਜੀ, ਹਾਲੇ ਸਾਰਾ ਦਿਖਾ ਦਿਓ। ਠੀਕ ਹੈ। ਤੇ ਇਹਨਾਂ ਦਾ ਬਾਈਆਂ ਦਾ ਨੰਬਰ
ਇਹਨਾਂ ਬਾਂਗਾ ਨੰਬਰ ਅਠੱਤਰ ਇੱਕ ਚੁਤਾਲੀ ਜੀ।
ਅਠੱਤਰ ਇੱਕ ਚੁਤਾਲੀ
ਹਾਂਜੀ, ਇਕਿਆਸੀ ਪੂਰਾ ਛੇ ਸੌ ਜੀ।
ਇਕਿਆਸੀ ਪੂਰਾ ਛੇ ਸੌ। ਇਹਦਾ ਰੇਟ ਫਿਰ ਆਪਾਂ ਕੀ ਕਰਤਾ?
ਹਾਂਜੀ ਹਾਂਜੀ। ਰੇਟ ਇਹਦਾ ਬਈ ਫੋਨ 'ਤੇ ਹੀ ਗੱਲ ਕਰ ਲੈਣ ਜੀ ਬਾਂਗਾਂ ਨਾਲ ਜੀ।
ਓਕੇ।
ਹਾਂਜੀ ਹਾਂਜੀ। ਬਾਕੀ ਟਾਇਰ ਹਿੱਸਾ ਪੂਰਾ ਓਕੇ ਆ ਜੀ ਸਾਰਾ ਇਹਦਾ ਜੀ।
ਇਹਦਾ ਹਾਂਜੀ, ਓਕੇ ਓਕੇ ਓਕੇ।
ਹਾਂਜੀ ਹਾਂਜੀ।
ਰੇਟ ਮਿੱਤਰੋ ਇਹਦਾ ਫੋਨ ਤੇ ਹੋਊ, ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਜਿਹੜੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾਈ ਆ, ਦਿਆਲਪੁਰੇ ਤੋਂ ਆਪਾਂ ਵੀਡੀਓ ਬਣਾਈ ਆ, ਮਸ਼ੀਨ ਹੈਗੀ ਆ ਸੇਲਬਰਾਂ ਦੀ, ਉਹਨਾਂ ਦਾ ਮਿੱਤਰੋ ਇਹ ਜਨਰੇਟਰ ਹੈ। ਇਹ ਨੰਬਰ ਜਨਰੇਟਰ ਵਾਲਿਆਂ ਦਾ ਬਾਈ, ਆਹ ਨੰਬਰ ਆ ਮਸ਼ੀਨ ਵਾਲਿਆਂ ਦਾ, ਜਿਹੜਾ ਪਹਿਲਾਂ ਤੁਹਾਨੂੰ ਦੱਸਿਆ ਸੀ ਉਹ ਨੰਬਰ ਹੈ। ਤੇ ਪਹਿਲਾਂ ਵਾਲਾ ਨੰਬਰ ਵੀ ਦੁਬਾਰੇ ਬੋਲ ਦਿਓ।
ਪਹਿਲਾਂ ਵਾਲਾ ਸਤੱਤਰ ਇੱਕ ਪਝੱਤਰ ਜੀ, ਤੇਈ ਇੱਕ ਸੌ ਇੱਕ ਜੀ।
ਸਤੱਤਰ ਇੱਕ ਪਝੱਤਰ ਤੇਈ ਇੱਕ ਸੌ ਇੱਕ।
ਹਾਂਜੀ, ਜਿਹਨੇ ਤਾਂ ਮਸ਼ੀਨ ਬਾਰੇ ਗੱਲ ਕਰਨੀ ਉਹ ਇਹ ਨੰਬਰ 'ਤੇ ਕਰ ਲਈ ਜੀ, ਜਗਤਜੀਤ ਮਸ਼ੀਨ ਬਾਰੇ।
ਹਾਂਜੀ ਹਾਂਜੀ ਹਾਂਜੀ
ਤੇ ਜਿਨ੍ਹਾਂ ਨੇ ਜਨਰੇਟਰ ਬਾਰੇ ਗੱਲ ਕਰਨੀ ਆ ਅਠੱਤਰ ਇੱਕ ਚੁਤਾਲੀ ਜੀ, ਇਕਿਆਸੀ ਪੂਰਾ ਛੇ ਸੌ ਜੀ।
ਹਾਂਜੀ, ਇਕਿਆਸੀ ਪੂਰਾ ਛੇ ਸੌ।
ਹਾਂਜੀ ਹਾਂਜੀ ਠੀਕ।
ਧੰਨਵਾਦ ਜੀ।